ਵੀਰੇ ਜੁੜ ਗਏ ਆ ਮੌਸਮ ਦੇ ਨਾਲ ਲੈ ਕੇ ਗੱਲਬਾਤ। ਸੋ ਪਿਛਲੇ ਵੀਰੇ ਕਈ ਦਿਨਾਂ ਤੋਂ ਮੇਰੀ ਕੋਈ ਪੋਸਟ ਨਹੀਂ ਆ ਰਹੀ, ਕੰਮ ਧੰਦੇ ਦੇ ਵਿੱਚ ਬਿਜੀ ਸੀਗੇ ਵੀਰੇ, ਜਿਹਦੇ ਕਾਰਨ ਨਹੀਂ ਟਾਈਮ ਲੱਗਿਆ। ਪਰ ਮੈਂ ਤੁਹਾਨੂੰ ਇੱਕ ਪੋਸਟ ਪਾਈ ਸੀ ਬਾਈ ਵੀ ਛੱਬੀ ਤੋਂ ਉਨੱਤੀ ਅਪ੍ਰੈਲ ਦੇ ਦੌਰਾਨ ਇੱਕ ਮੱਧਮ ਦਰਜੇ ਦਾ ਪੱਛਮੀ ਸਿਸਟਮ ਆ ਬਾਈ, ਜਿਹੜਾ ਪੰਜਾਬ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਪ੍ਰਭਾਵਿਤ ਕਰ ਸਕਦਾ। ਉਹ ਕੀ ਕਰ ਸਕਦਾ ਬਾਈ? ਉਹ ਸਿੱਟੇ ਸਰਾਟੇ ਦੇ ਸਕਦਾ, ਕਿਤੇ ਸਰਾਟੇ ਹਲਕੇ ਪੈਣਗੇ, ਕਿਤੇ ਦਰਮਿਆਨੇ ਪੈਣਗੇ। ਉਹਦੇ ਵਿੱਚ ਵੀਰੇ ਇਹ ਵੀ ਦੱਸਿਆ ਸੀ ਵੀ ਕਿਸੇ ਇੱਕ ਅੱਧੇ ਦਿਨ ਜਿਹੜਾ ਏਰੀਆ ਵੀਰੇ ਪੰਜਾਹ ਤੋਂ ਸੱਠ ਪਰਸੈਂਟ ਵੀ ਕਵਰ ਹੋਊਗਾ ਤੇ ਕਿਸੇ ਇੱਕ ਅੱਧੇ ਦਿਨ ਜਿਹੜਾ ਏਰੀਆ ਵੀਰੇ ਉਹ ਤੀਹ ਤੋਂ ਚਾਲੀ ਪਰਸੈਂਟ ਵੀ ਏਰੀਆ ਕਵਰ ਹੋਊਗਾ। ਸੋ ਛੱਬੀ ਨੂੰ ਵੀਰੇ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਕਾਰਵਾਈ ਹੋਈ ਆ, ਸਤਾਈ ਨੂੰ ਨਹੀਂ ਹੋਈ। ਉਦੋਂ ਬਾਅਦ ਅਠਾਈ ਨੂੰ ਵੀ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਗਰਜ ਲਸ਼ਕੇ ਦੇ ਨਾਲ ਛਿੱਟੇ ਛਰਾਟੇ ਪਏ ਆ, ਨਾਲ ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਹੋਈ ਆ। ਤੇ ਕੱਲ੍ਹ ਯਾਨੀ ਕਿ ਵੀਰੇ ਉੱਨੀ ਅਪ੍ਰੈਲ ਨੂੰ ਅੱਧ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਬਾਈ ਹਲਕੇ ਦਰਮਿਆਨੇ ਛਰਾਟੇ ਪਏ ਆ, ਕਿਤੇ ਕਿਤੇ ਕਿਣਮਿਣ ਵੀ ਹੋਈ ਆ। ਤੇ ਰਾਜਸਥਾਨ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਵੀ ਬਾਈ ਥੋੜ੍ਹੇ ਬਹੁਤ ਏਰੀਏ ਦੇ ਵਿੱਚ ਗਰਜ ਤੇ ਲਸ਼ਕੇ ਦੇ ਨਾਲ ਹਲਕੇ ਦਰਮਿਆਨੇ ਛਰਾਟੇ ਜਿਹੜੇ ਮੀਂਹ ਦੇ ਵੀਰੇ ਉਹ ਦੇਖਣ ਨੂੰ ਮਿਲੇ ਆ। ਪਰ ਕੁਝ ਕੁ ਏਰੀਆ ਉਹੋ ਜਿਹਾ ਵੀ ਸੀਗਾ ਵੀਰੇ ਜਿੱਥੇ ਇਕੱਲਾ ਗੱਜ ਕੇ ਲੰਘਿਆ ਸੀ, ਬੱਦਲਬਾਈ ਬਣ ਕੇ ਲੰਘੀ ਸੀ, ਨਾ ਕੋਈ ਕਣੀ ਡਿੱਗੀ, ਨਾ ਕੋਈ ਛਰਾਟਾ ਪਿਆ, ਨਾ ਕੋਈ ਗੜਕਿਆ, ਨਾ ਕੋਈ ਲਸਕਿਆ। ਠੀਕ ਆ, ਹੁਣ ਆਉਣ ਵਾਲੇ ਦਿਨਾਂ ਤੱਕ ਵੀਰੇ ਤਿੰਨ ਚਾਰ ਦਿਨ ਮੌਸਮ ਖੁਸ਼ਕ ਰਹੂਗਾ। ਅੱਜ ਸਿਰਫ ਮਾਝਾ ਖੇਤਰ ਦੇ ਵਿੱਚ ਦੁਪਹਿਰ ਤੋਂ ਬਾਅਦ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਆ ਤੇ ਮਾਲਵਾ ਦੇ ਵਿੱਚ ਮੌਸਮ ਖੁਸ਼ਕ ਆ, ਦੁਆਬਾ ਦੇ ਵਿੱਚ ਵੀ ਖੁਸ਼ਕ ਆ। ਤੇ ਪੰਜ, ਛੇ ਅਤੇ ਸੱਤ ਮਈ ਨੂੰ ਵੀਰੇ ਮੀਂਹ ਦਾ ਜਿਹੜਾ ਅਗਲਾ ਸਪੈਲਾ ਲੱਗ ਸਕਦਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਆਉਂਦੇ ਦਿਨਾਂ ਤੱਕ ਵੀਰੇ ਉਹਦੇ ਵਿੱਚ ਕੋਈ ਵੀ ਤਬਦੀਲੀ ਆ ਗਈ, ਉਸੇ ਦੇ ਆਧਾਰ 'ਤੇ ਅਪਡੇਟ ਦੇ ਦਿਆਂਗੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।